ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, Badding Family vlogz ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ ਜੀ, ਠੀਕ ਠਾਕ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਆਪਣਾ ਜੀ ਜਿਹੜਾ ਵਲੌਗ ਹੈ ਉਹ ਦੋ ਦਿਨਾਂ ਬਾਅਦ ਆਇਆ ਕਰੂਗਾ, ਤਕਰੀਬਨ ਸੱਤ ਤੋਂ ਅੱਠ ਦੇ ਵਿੱਚ ਵਿੱਚ ਆਪਣਾ ਵਲੌਗ ਆ ਜਾਇਆ ਕਰੂਗਾ ਜੀ ਸ਼ਾਮ ਨੂੰ। ਤੁਸੀਂ ਉਦੋਂ ਜਾ ਕੇ ਉਹਨੂੰ ਵਲੌਗ ਨੂੰ ਦੇਖ ਸਕਦੇ ਹੋ। ਚਲੋ ਜੀ, ਹੁਣ ਆਪਾਂ ਵਲੌਗ ਨੂੰ ਕਰਦੇ ਹਾਂ ਸਟਾਰਟ। ਆਪਾਂ ਲਾ ਰਹੇ ਹਾਂ ਜੀ ਹੁਣ ਕੱਟੀ ਦੇ ਟੀਕਾ।
ਓਕੇ, ਹਲੋ, ਬੜੀ ਛੇਤੀ ਲਾ ਦੋ।
ਛੇਤੀ ਨਹੀਂ ਲੱਗਣਾ ਇਹਦੇ।
ਲਵਾਉਂਦੀ ਨਹੀਂ। ਦੱਬ ਦੋ, ਦੱਬ ਦੋ, ਦੱਬ ਦੋ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਓ ਯਾਰ, ਕੱਢਣਾ ਨਹੀਂ ਤੀ।
ਇਹ ਟੱਪਦੀ ਆ।
ਇਹਨੂੰ ਟੱਪੀ ਜਾਊਗੀ, ਇਹਨੂੰ ਪਤਾ ਲੱਗ ਜਾਂਦਾ।
ਹੂੰ।
ਉਂਗਲ ਰੱਖਣੀ ਪਊਗੀ ਨਾਲ ਦੀ ਨਾਲ। ਖੜ ਜਾ। ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਬਸ ਬਸ, ਦੱਬ ਦੋ, ਦੱਬ ਦੋ, ਦੱਬ ਦੋ, ਦੱਬ ਦੋ। ਚੱਲ।
ਉੱਪਰਲੀ ਚਮੜੀ ਚਲਾਉਣਾ ਹੁੰਦਾ ਹੈ।
ਅੰਦਰ ਵਾਲੀ ਚ,
ਉੱਪਰਲੀ ਚਮੜੀ ਚਲਾਉਣਾ ਹੁੰਦਾ ਇਹ।
ਐਨ ਉੱਤੇ ਵਾਲੀ ਚ। ਬਸ ਬਸ, ਮਾੜਾ ਜਿਹਾ ਜਿੱਥੋਂ ਪਾਣਾ ਪੈਣਾ ਹੁੰਦਾ ਉਹ- ਉਹਦੇ ਉੱਤੇ ਪਾਣੀ ਹੁੰਦੀ ਹੈ।
ਹਾਂ, ਨਾ ਮਾਰ ਕੇ ਫੜ ਕੇ ਖਿੱਚ ਕੇ ਟੀਕਾ।
ਅੱਛਾ। ਡੇਵੀ, ਡੇਵੀ, ਹਸ਼ ਹਸ਼, ਡੇਵੀ ਦੇ ਅੜੇ ਚੀਜੀ, ਡੇ ਚੀਜੀ। ਹਾਂ, ਦੇਖੋ ਜੀ, ਇੱਧਰ ਚੱਲ ਰਹੀ ਲਸਣਾਂ ਦੀ ਕੁਟਾਈ। ਲੋ, ਆਪਾਂ ਅਸੀਂ ਤਾਰਾ ਲਾਉਣ।
ਲੋ ਜੀ, ਜੀਰੀ ਆਪਣੇ ਘਰੇ ਆ ਗਈ ਸੀ ਜੀ। ਆਪਣੇ ਤੇ ਪੱਲੜ ਪਾਤਾ ਸੀ, ਕਿਉਂਕਿ ਜਦੋਂ ਹੀ ਜੀਰੀ ਆਪਣੇ ਘਰੇ ਆਈ ਉਦੋਂ ਤਕਰੀਬਨ ਅੱਧਾ ਕੁ ਘੰਟਾ ਬਾਅਦ ਹੀ ਇੱਕੋ ਲਖਤ ਤੇਜ਼ ਮੀਂਹ ਆ ਗਿਆ। ਫਿਰ ਆਪਣੇ ਛੇਤੀ ਛੇਤੀ ਇਹਦੇ ਉੱਤੇ ਪੱਲੜ ਪਾਤਾ, ਤਾਂ ਕਰਕੇ ਆਪਣੇ ਇਹਦੇ ਉੱਤੇ ਆਹ ਤਰਪਾਲ ਜਿਹੀ ਪਾ ਰੱਖੀ ਹੈ ਜੀ।
ਪਾਪਾ ਸਤਿ ਸ਼੍ਰੀ ਅਕਾਲ।
ਅੱਜ ਫੇਰ ਇਹ ਕੱਟ ਤੇ ਦੁਆਰੇ ਦੇ।
ਬੀਬੀ ਸਤਿ ਸ਼੍ਰੀ ਅਕਾਲ। ਲੋ ਜੀ, ਪਾਪਾ ਜੀ ਹੁਣੀ ਆ ਕੇ ਬੈਠ ਗਏ ਜੀ। ਆਪਾਂ ਨੇ ਲਿਆਤੀ ਇਹਨਾਂ ਨੂੰ ਚਾਹ ਪਾਣੀ, ਬਸ ਚਾਹ ਪਾਣੀ ਪੀ ਰਹੇ ਨੇ ਜੀ।
ਫੇਰ ਭਾਈ ਮਾਂ ਹਟੀ, ਮਾਂ ਹਟੀ ਜਦ ਮੈਂ ਕਿਹਾ ਬਈ ਦੇਖਤਾ ਤੂੰ ਮਾਂ ਜਾਂ ਕਰਮਜੀਤ ਬਾਹਰ ਨਿਕਲੀ, ਫਿਰ ਕਰਮਜੀਤ ਦੇ ਪੈਰਾਂ ਤੋਂ ਆ ਕੇ ਕਰਮਜੀਤ ਨੇ ਫਿਰ ਉਹਨੂੰ ਅੱਗੇ ਆਪਣੀ ਜਾ ਕੇ ਬੁਲਾ ਕੇ ਲੈ ਕੇ ਵੀ ਆਪ ਹੀ ਨਿਕਲੀ।
ਆ ਲਾਈ।
ਹੂੰ
ਫਿਰ ਕਰਮਜੀਤ ਨੇ ਦੇਖਿਆ ਆ ਇਹ ਐਡਾ ਮੋਟਾ।
ਹੂੰ।
ਅੱਛਾ।
ਕਰਮਜੀਤ ਨੇ ਦੇਖਿਆ ਹੈ, ਕਿਤੇ ਤਾਂ ਉਹ ਗੁੰਡਲੀ ਜੀ ਮਾਰੀ ਬੈਠਾ, ਕਿਤੇ ਫੇਰ ਟੇਢਾ, ਕਿਤੇ ਫੇਰ ਗੁੰਡਲੀ ਜੀ ਮਾਰੀ।
ਇਹਨੂੰ ਬੰਦੇ ਕਰਦੇ ਨਾ ਮੈਂ ਟੀਵੀ ਦੇਖ ਰਿਹਾ।
ਕਰਮਜੀਤ ਕਹਿੰਦੀ ਮੰਮੀ ਸੱਪ ਆ ਗਿਆ। ਦੇਖ ਇੰਨਾ ਬੋਲੇ ਮੇਰੇ ਹੱਥ ਸੀ ਅਮਰਜੀਤ, ਉਹ ਨਹੀਂ ਜੰਮੂ ਤੋਂ ਉੱਥੋਂ ਹਿੱਲਿਆ ਹੈਗਾ।
ਹੂੰ।
ਫਿਰ ਤਾਂ ਪਾਪਾ, ਹਾਂ,
ਨਾ ਇਹਦਾ ਕੁੱਤਾ ਫੜੂ।
ਹਾਂ, ਸੱਪ ਕੇ ਪੈ ਗਿਆ।
ਫਿਰ ਤੇਰੇ ਪਾਪਾ ਸੈਂਟਰ ਤੋਂ ਗਿਆ ਤਾਂ ਫਿਰ ਤੇਰੇ ਪਾਪੇ ਨੇ ਮਾਰਿਆ।
ਅੱਛਾ।
ਰਾਤ ਦੇ ਦੋ ਵਜੇ ਤੇ,
ਦੋ ਵਜੇ ਪਏ ਤੇ
ਰਾਤ ਨੂੰ?
ਰਾਤ ਨੂੰ, ਹਾਂ, ਇੱਕ ਵਜੇ ਦਾ ਤਾਂ ਅਸੀਂ ਫਿਰਦੇ ਤੇ, ਇੱਕ ਵਜੇ ਦਾ ਤਾਂ ਅਸੀਂ ਫਿਰਦੇ ਤੇ,
ਹੋਰ ਰਾਤ ਨੂੰ ਇਹ ਦੋ ਇੱਕ ਵਾਰ ਤਾਂ ਕਹਿੰਦੇ ਇਹ ਬੇਗੌਰੀ ਕਰਕੇ ਪੈ ਗਈਆਂ ਜਾ ਕੇ ਵੀ ਇਹ ਤਾਂ ਉਹੀ ਭੌਂਕੀ ਜਾਂਦਾ
ਅੱਛਾ।
ਹਾਂ, ਘੰਟਾ ਅਸੀਂ ਫਿਰੀ ਗਈਆਂ।
ਭੌਂਕੀ ਜਾਂਦਾ ਗਾ। ਜਦੋਂ ਉਹ ਨਾ ਹਟਿਆ, ਦੁਬਾਰਾ ਫੇਰ ਆ ਕੇ ਦੇਖਿਆ ਵੀ ਉਹ ਟਿਕਦਾ ਨਹੀਂ ਹੈਗਾ, ਵੀ ਕੁੱਤਾ ਕੁਛ ਹੈਗਾ ਹੈਗਾ।
ਹਾਂ, ਫਿਰ ਆ ਕੇ ਦੇਖਦਾ ਹੋਰ। ਹਾਂ, ਹੋਰ ਫਿਰ ਭੌਂਕੀ ਜਾਂਦਾ, ਹਟੇ ਹੀ ਨਾ, ਜਮੀ ਨਾ ਚੁੱਪ ਕਰੇ।
ਹਾਂ, ਮਾਸੀ ਵੀ ਮੁੜ ਗਈ ਆ ਕੇ ਸਰਹੰਦ ਵਾਲੀ।
ਮੈਂ ਕਿਹਾ ਖਬਰੇ ਨੂੰ ਕੀ ਹੈ। ਹਾਂ
ਮਾਸੀ ਕਹਿੰਦੀ ਤੈਨੂੰ ਦੱਸਿਆ ਨੀ ਹੈਗਾ ਭੈਣ ਨੇ। ਮੈਂ ਕਿਹਾ ਨਾ, ਫਿਰ ਤਾਂ ਗੱਲ ਹੀ ਨਹੀਂ ਹੋਈ।
ਕੀ?
ਹਮ,
ਕੀ?
ਮਾਸੀ ਜੀ ਆਈ ਸੀ ਸਰਹੰਦ ਵਾਲੀ ਤੈਨੂੰ ਸੈਂਸਰ
ਹਾਂ,
ਅੱਛਾ।
ਵਾਲਾ
ਫਿਰ ਕਿਸ ਸੈਂਸਰਾ ਤੋਂ ਫਿਰ ਅਸੀਂ ਕਾਲ ਚੜ੍ਹਨ ਲੱਗ ਗਏ ਰਾਤ।
ਜੋਗੀ ਨਾਲ। ਮੈਂ ਤੇ ਫਿਰ ਭੈਣ ਕਹਿੰਦੀ ਸਾਨੂੰ ਜੀਜਾ ਛੱਡ ਗਿਆ ਸੀਗਾ ਉੱਥੇ ਅਹ ਆਪਣਾ ਉਹ ਕਾਲੇ ਝਾੜ ਕਹਿੰਦੀ।
ਹਮ, ਕਾਲੇ ਚੜ੍ਹ। ਹਾਂ
ਫਿਰ ਕਾਲੇ ਝਾੜ ਰਾਤ ਲਾਤੀ। ਫਿਰ ਮੈਂ ਕਿਹਾ ਚੱਲ ਮੈਂ ਬਾਟੀ ਦੀ ਭੂਆ ਦਾ ਪਤਾ ਲੈ ਲੂੰਗੀ। ਫਿਰ ਸਬੰਧ ਵਗ ਗਈਆਂ।
ਹਾਂ, ਫਿਰ ਮੈਨੂੰ ਕਹਿੰਦੀ ਤੂੰ ਐਂ ਕਹਿ, ਕਹਿੰਦੀ ਤੂੰ ਕਾਏ ਕਹਿੰਦੀ ਵੀ ਜੀਜਾ ਜੀ ਨੂੰ ਵੀ ਮੈਨੂੰ ਭੰਨ ਕੇ ਲੈ ਜੂਗਾ।
ਹਾਂ।
ਫਿਰ ਜੱਸੀ ਦੀ ਬਹੂ ਕਹਿੰਦੀ ਵੀ ਆਪਾਂ ਨੇ ਕਿਹੜਾ
ਇਹ ਹੁਣੀ ਜਾਣ ਲੱਗੇ ਨੇ ਜੀ।
ਇਹ ਉਹ ਲੱਖੀ ਲੱਖੀ।
ਹੁਣ ਡੈਵੀ ਵੀ ਖੜਾ ਹੋ ਕੇ ਆ ਗਿਆ,
ਲੱਕੀ ਲੈ ਜਾਂਦਾ ਮਾਸੀ ਕਹਿੰਦਾ
ਅੱਛਾ, ਫਿਰ ਕਿੱਥੇ ਲੈ ਜਾਂਦਾ?
ਇਹਨੂੰ ਪਤਾ ਲੱਗ ਗਿਆ ਵੀ ਉਹ ਜਾਣਗੇ।
ਕੋਚ ਕਰਾਉਣ ਏਦਾਂ ਸਮਾਨ ਕਾਹਨੂੰ ਹੈ।
ਅੱਛਾ, ਸਮਾਨ ਹੈਗਾ ਆਪਣੇ ਖੇਡਾਂ ਤੋਂ ਤਾਂ। ਅੱਛਾ ਅੱਛਾ, ਠੀਕ ਹੈ, ਚਲੋ ਫਿਰ ਤਾਂ ਵਧੀਆ, ਨਾਲੇ ਵਜਨ ਘੱਟ ਜੂਗਾ ਚੱਲੋਗੇ।
ਹੋਰ ਹਾਂ, ਕਰਕੇ ਫਿਰ ਉੱਥੇ ਤੇ ਬੋਲ ਬੂਲ ਪਿਆ ਹੁਣ ਖਾਣੀ ਭਾਈ ਅਰਮਾਨ ਕਹਿੰਦਾ ਵੀ ਮੈਨੂੰ ਲੱਕੀ ਲੱਕੀ ਦਾ ਮੁੰਡਾ ਔਰ
ਉਹ ਮਾਨੇ ਕਰੀ ਜਾਂਦਾ।
ਉਹ ਬਾਹਲਾ ਉਹ ਹੁਣ ਕਰੀ ਜਾਂਦਾ ਵਿੱਚ
ਮੈਂ ਹਾਂ, ਇੱਕ ਤਾਂ ਲੱਕੀ
ਖੜ
ਜਵਾਕ।
ਦਾ ਮੁੰਡਾ ਆ
ਜਾ ਡੈਵੀ, ਖੜ
ਹਾਂ
ਨਾਰ ਦਾ ਪੋਤਾ,
ਜਾ।
ਹਾਂ
ਇੱਕ ਅਰਮਾਨ, ਇਹ ਦੋਏ ਨੇ ਹਰਾਮੀ।
ਹਾਂ, ਨਹੀਂ ਵਧੀਆ ਜਵਾਕ ਐਕਸਰਸਾਈਜ਼ ਕਰਾਂਗੇ।
ਹੋਰ ਹਨਾ, ਤੇ ਲੱਕੀ ਨੇ ਕਿਤੇ ਕੱਲ ਘੇਰ ਲਏ ਵੀ ਉਹਨਾਂ ਦੇ ਗੋਭੀ ਤੇ ਬਾਹਰ ਤੇ ਤੇਰੇ ਦਾ ਵੀ ਚੱਲ ਖੜੇ ਤੇ ਉਹ ਉਹਨਾਂ ਕੋਲ ਖੜ ਗਿਆ।
ਪਰਮਵੀਰ ਉਹਨੇ ਵੀ ਜਾਂਦੇ ਨੇ, ਗੇੜਾ ਕੱਢਣ ਜਾਂਦੇ ਹੁੰਦੇ ਨੇ। ਹੂੰ। ਹਾਂ,
ਕਹਿੰਦਾ ਵੀ ਅਹ ਹਾਂ ਹਾਂ, ਵੀ ਕਹਿੰਦਾ ਤੂੰ ਐਂ ਕਰਦਾ ਕਰਦਾ।
ਨਾ ਉਹ ਪੰਗੇ ਲੈਂਦਾ ਲੱਖੀ ਵੀ ਜਵਾਕ ਨੇ ਇਹਦਾ ਚੱਲ ਜਿਵੇਂ।
ਹੂੰ ਹਾਂ, ਫਿਰ ਕਹਿੰਦਾ ਵੀ ਹਾਂ ਹਾਂ, ਕਹਿੰਦਾ ਮੈਂ ਫਿਰ ਕਿਹਾ ਵੀ ਤੁਸੀਂ ਲੜਿਆ ਕਰੋ।
ਉਹ ਤਾਂ ਵੀਹ ਵਾਰ ਇੱਕੋ ਸਾਰ ਦੇ ਹੋ ਜਾਂਦੇ ਨੇ ਇੱਕ ਬੱਚੇ ਤਾਂ ਤਾਂ ਕੀ ਹੁੰਦਾ ਹੈਗਾ। ਹਾਂ, ਹੋਰ
ਤਾਂ ਮੈਂ ਕਹਿ ਕੇ ਮੈਂ ਪਤਾ ਘੱਟ ਆਇਆ, ਕਹਿੰਦਾ ਤੂੰ ਜਲੰਧਰ ਹੀ ਡੇਢ ਘੱਟਾ ਦਿੰਦਾ। ਮੈਂ ਫਿਰ ਤੂੰ ਲੜੇਗਾ, ਤੂੰ ਬਚੇਗਾ।
ਪੱਖਾ ਕਰਿਆ ਤੇ ਲਾਈਟ। ਐ ਨਹੀਂ ਦੇਖਦੇ ਹੈਗੇ ਵੀ ਜਵਾਕ ਤਾਂ ਇੱਕੋ ਸਾਰ ਵੀਹ ਵਾਰੀ ਹੁੰਦੇ ਹੁੰਦੇ ਨੇ।
ਹਾਂ, ਮੈਂ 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 ਤਾਂ ਮੈਂ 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 ਬਾਈ ਮੈਂ ਗੱਲ ਕਰਦੀ ਨਹੀਂ, ਮੈਂ ਬਾਈ ਤੂੰ ਤਾਂ ਕਹਿਤਾ ਮੈਂ ਰਾਤ ਲੱਕੀ ਨੂੰ ਕਹਿੰਦਾ ਤੂੰ ਮੰਨਦੀ ਕਹਿੰਦਾ।
ਹੂੰ ਹੂੰ।
ਮੈਂ ਵੀ ਹੁਣ ਤੱਕ ਕਹਿਤਾ ਮੈਂ ਮੈਂ ਕਹਾ ਮੈਂ ਤੈਨੂੰ ਛੱਡਣਾ ਨਹੀਂ, ਮੈਂ ਆਪ ਹੀ ਸਭ ਨੂੰ ਮੇਰੇ ਜਵਾਕਾਂ।
ਫਿਰ
ਆ ਮੋਟਰਸਾਈਕਲ ਤੇ ਆਈ ਤੀ ਜੀ।
ਅਰੇ ਮੈਂ ਵੀ ਚੱਲੀ ਆ। ਹੈਂ?
ਹੈਂ
ਪੰਦਰਾਂ ਦਿਨਾਂ ਵਾਂਗੂ ਹੋ ਗਿਆ।
ਅੱਛਾ,
ਹੈਂ
ਮੈਂ ਵਧੀਆ ਨਾਲ ਚੱਲ ਐਕਸਰਸਾਈਜ਼ ਕਰੇ ਆਉਂਦੇ ਨੇ ਜਵਾਕ।
ਹਾਂ ਹਾਂ ਜਾਂਦੇ ਨੇ ਬਾਈ।
ਹਾਂ,
ਇਹ ਕਿੰਨੀਆਂ ਕੁ ਬਾਡਾਂ ਦੇਤੀਆਂ ਨੇ?
ਇਹ ਉਹ ਮੈਨੂੰ ਲੱਗਦਾ ਚੌਥੀ ਵਾਰ ਆਈ ਐਤਕੀ। ਉਹ ਜਿਹੜੀ ਪਿੱਛੇ ਆਊ ਉਹ ਪੰਜਵੀਂ ਆਊਗੀ, ਆ ਚੌਥੀ ਚੱਲ ਰਹੀ ਹੈ। ਇਹ ਲੂਸਣ ਵਾਂਗੂ ਹੀ ਬੀਜਿਆ ਤੀ ਜੀਤੀ ਨੇ।
ਫਿਰ ਤਾਂ ਬਰਸੀਨ ਵਾਂਗੂ ਹਰਾ ਹੁੰਦਾ ਹਨਾ।
ਇਹ ਇਹ ਲੈ ਕੇ ਆਇਆ ਤੀ ਜੀਤੀ, ਬੀ ਲੈ ਕੇ ਆਇਆ ਤੀ, ਉਹੀ ਜਿਹੜੀ ਸਾਗ ਜੀ ਵਾਲੀ ਬੇਲ ਹੈ ਆਪਣੇ ਨੀ ਲਾ ਰੱਖੀ ਕਰਮਜੀਤ ਨੇ, ਉਹੀ ਹੈ ਇਹ।
ਹਾਂ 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 ਉਹ ਹੈ।
ਇਹ ਉਹ- ਹਾਂ, ਜਿਹੜੀ ਵੀਡੀਓ ਜੀ ਦੇਖੀ ਤੀ ਜੀਤੀ ਨੇ ਫੇਸਬੁੱਕ ਤੇ, ਉਹ ਤਾਂ ਇਹ ਬਾਰ੍ਹਵੀਂ ਗਿਆਰ੍ਹਵੀਂ ਬਾੜ ਦੱਸਦੇ ਤੇ ਇਹ, ਪਰ ਹੁਣ ਉਹ ਪੰਜਵੀਂ ਬਾੜ ਆ ਮੈਨੂੰ ਲੱਗਦਾ ਸ਼ਾਇਦ ਜੀਤੀ ਦੀ।
ਅੱਛਾ, ਉਹੀ ਹੈ।
ਪੰਜਵੀਂ ਉਹ ਆ।
ਉਹ ਆਊ ਪੰਜਵੀਂ, ਆ ਚੌਥੀ ਚੱਲ ਰਹੀ ਹੈ ਇਹ। ਇੱਥੇ ਤਾਂ ਹੁਣ ਮੁੱਕਣ ਵਾਲੀ ਹੋ ਗਈ। ਉਹ ਲੂਸਣ ਬੀਜਿਆ ਸੀ, ਉਹ ਗਾਹਾਂ ਦੇਖ ਕੇ ਆਈ ਭਲਾ ਆਪਣੇ ਲੂਸਣ ਹੈਗਾ ਵਿੱਚ ਉਹਦੇ। ਮੈਨੂੰ ਤਾਂ ਦਿੰਦਾ ਨਹੀਂ ਕਿਤੇ, ਮੈਨੂੰ ਤਾਂ ਸਰੋਂ ਲੱਗਦੀ ਹੈ।
ਆ ਕਬੂਤਰ ਕੀ ਚੁਗ ਰਹੇ ਨੇ?
ਇਹ ਅੱਜ ਉਹ ਆਈ ਲੂਸਣ ਬੀਜ ਕੇ ਗਿਆ ਹੈਗਾ। ਬੀ ਬਹੁਤ ਚੱਕਦੇ ਨੇ ਸਾਡੇ ਤਾਂ ਕਬੂਤਰ।
ਅੱਜ ਕੋਈ ਬੈਠ
ਅਸੀਂ ਪਹਿਲਾਂ ਆਪਣੇ ਦੋ ਦਿਨ ਨਹੀਂ ਹਟੇ ਕਬੂਤਰ।
ਅੱਜ ਕਿਸੇ ਨੇ ਡਾਈ ਵੀ ਨਹੀਂ।
ਕਲੋਰੋ ਲਾ ਦੇ, ਇਹਦੀ ਮੁਸ਼ਕ ਹੀ ਆ ਜਾਂਦੀ ਹੈ ਇਹਦੀ ਕਲੋਰੋ ਨਾਲ ਵੀ।
ਕਿਹਾ ਤੀ ਜੀ ਕਲੋਰੋ ਲਾਉਣ ਨੂੰ,
ਜ਼ਿਆਦਾ ਤਾਂ ਜ਼ਿਆਦਾ ਲਾ ਦੇ ਜੇ ਫਿਰ ਤਾਂ ਉਹ ਨਹੀਂ ਹੁੰਦੀ, ਹਰਾ ਨਹੀਂ।
ਫਿਰ ਕਹਿੰਦੇ ਵੀ ਕਿਤੇ ਲੂਸਣ ਨਾ ਹੋਰ ਹਰਾ ਹੋਵੇ ਫੇਰ।
ਨਾ, ਉਹ ਤਾਂ ਮਾੜਾ ਜਿਹਾ ਲਾ ਦੇ।
ਆਹ ਵੀ ਦੱਸਿਆ ਤੀ ਵੀਰ ਜੀ ਨੇ ਵੀ ਹਾਂ, ਵੀ ਕਹਿੰਦੇ ਸਮੈਲਾਂ ਨਾਲ ਫਿਰ ਵੀ ਉਹ ਜਾਨਵਰ ਨਹੀਂ ਚੱਕਦੇ। ਇੱਕ ਸਾਡੇ ਆਹ ਜਾਨਵਰ ਪਤਾ ਨਹੀਂ ਕਿੱਥੋਂ ਆ ਗਈ ਆ ਤਿੱਖੀ।
ਹਾਸ਼ ਹਾਸ਼
ਅੱਛਾ, ਸਾਡੇ ਤਾਂ ਪਹਿਲਾਂ ਜਮੀ ਨਹੀਂ ਤੇ ਇਹ, ਪਤਾ ਨਹੀਂ ਕਿੱਥੋਂ ਆ ਗਏ।
ਹਾਸ਼ ਹਾਸ਼।
ਤੇ ਸਾਡੇ ਨਹੀਂ ਹੈਗੇ ਤੇ ਇਹ ਪਹਿਲਾਂ। ਆਹ ਲੋ ਕਿਵੇਂ ਬੀਜ ਕੇ। ਨਾ ਜੀ, ਉਹ ਤਾਂ ਉਹ ਤੋਂ ਗਾਹਾਂ ਉਹ ਤਾਂ ਤਾਰ ਤੋਂ। ਇਹ ਸਵੇਰ ਦੇ ਜੀ ਪਰਾਲੀ ਜਿਹੀ ਢੋਣ ਲੱਗ ਰਹੇ ਨੇ। ਇਹਨਾਂ ਦੀ ਜੀਰੀ ਵੱਡੀ ਨੇ, ਉਹਨਾਂ ਦੀ ਜੀਰੀ ਵਧੀਆ ਦੀ, ਹਰੀ ਨਹੀਂ ਸੀਗੀ। ਮੈਨੂੰ ਤਾਂ ਲੱਗਦਾ ਨਹੀਂ ਕੋਈ ਦੇਖਿਆ ਉੱਧਰ ਨੂੰ ਹੋ ਕੇ ਭਲਾ ਹੈਗਾ ਇੱਥੇ ਲੂਸਣ। ਇਹ ਤਾਂ ਬੇਲ ਹੋ ਰਹੀ ਹੈ, ਸਰੋਂ ਹੋ ਰਹੀ ਹੈ। ਲੂਸਣ ਹੈਗਾ ਇਹਦੇ ਵਿੱਚ? ਆਹ ਆਹ ਲੈ ਜਿਹੜੇ ਲੂਸਣ ਆ ਹਨਾ, ਹੋ ਗਿਆ ਹੁਣ ਤਾਂ ਲੂਸਣ ਆ। ਪਾਣੀ ਦੇਣ ਵਾਲਾ ਹੁਣ ਹੈ, ਗਰਮੀ ਤੀ ਇਹ ਵੀ ਜਿਹਾ ਆਪਾਂ ਨੇ ਮੈਨੂੰ ਲੱਗਦਾ ਬਾਈ ਤਰੀਕ ਦਾ। ਸਰੋਂ ਤਾਂ ਵਧੀਆ ਹੋ ਗਈ, ਸਰੋਂ ਪਾ ਵੀ ਵੱਧ ਦਿੱਤੀ ਤੇ ਆ ਉਦੋਂ ਢੱਠਾ ਪੈੜਾਂ ਕਰ ਗਏ। ਇਹ ਢੱਠੇ ਦੀਆਂ ਆ ਗਈਆਂ। ਦੇਖ ਲੈ, ਨਹੀਂ ਜੇ ਹੁਣ ਜਿਹਦੇ ਪਾਣੀ ਦਊਗਾ ਇੱਕ ਵਾਰੀ ਹੋਰ ਸਿੱਟ ਦੂ ਵਿੱਚ, ਕਿਲੋ ਸਾਰਾ ਲਿਆ ਕੇ ਹੋਰ ਸਿੱਟ ਦੂ। ਇਹ ਢੱਠੇ ਨੇ ਤੋੜਤਾ ਜੀ, ਇਹ ਢੱਠੇ ਨੇ ਤੋੜਤਾ।
ਕਹਾਂ ਲਾ ਦੇ।
ਆਹ ਉਹ ਪਾਲਕ ਵੀ ਵਧੀਆ ਹੋ ਗਈ।
ਉਹ ਹੋ ਗਏ ਹਰੇ ਜਿਹੜੇ ਉਹਨੇ ਲਾਏ ਸੀ ਹਨੀ ਪਰਮਵੀਰ ਨੇ, ਉਹ ਹੋ ਗਏ।
ਉਹ ਤਾਂ ਦੋਨੇ ਹੋ ਗਏ
ਆਹ ਤਾਂ ਸਾਡੇ ਵਾਲੀ ਹੈ, ਉਹ ਤੁਹਾਡੇ ਜਿਹੜਾ ਉਹ ਪਰਲਾ ਤੀ ਉਹ ਹੋ ਗਿਆ।
ਅੱਛਾ, ਹੋ ਗਿਆ ਫਿਰ।
ਹਾਂ, ਉਹ ਹੋ ਗਿਆ।
ਹੂੰ ਹੂੰ ਆ ਵੀ ਮੋਟੇ ਨੇ ਇਹ ਗੰਨੇ ਤਾਂ ਵੀ ਮੋਟੇ ਨੇ।
ਆਹ ਮੇਥੇ ਜੇ ਲਾਏ ਤੇ ਉਹਦੀ ਢੱਠਾ ਲੰਘ ਗਿਆ ਇਹਦੇ ਵਿੱਚ ਦੀ। ਇਹ ਤਾਂ ਬਹੁਤ ਸੋਹਣਾ ਗੰਨਾ, ਮਿੱਠਾ ਜਮੀ।
ਇਹਨੂੰ ਉਹ ਲਾ ਦਿਓ ਪੱਟ ਕੇ। ਹਾਂ,
ਅੱਛਾ, ਮੈਂ ਤਾਂ ਮਹਾ ਇਸੇ ਤੇ ਮਾੜੇ ਸੰਗਾ ਜੇ ਦਊਂ, ਇੱਕ ਸਰ ਜੇ ਹੋ ਜਾਊਗਾ।
ਨਾ ਨਾ, ਇਹਨੂੰ ਵੱਢ ਕੇ ਉਹ ਤਾਂ ਹੋਰ ਹੋ ਜਾਊਗਾ। ਇਹਨੂੰ ਵੱਢ ਕੇ ਗਾਹਾਂ ਦੱਬ ਦਿਓ, ਦੋ ਮੁੱਢੇ ਕੋਲ ਹੋ ਜਾਣਗੇ।
ਅੱਛਾ, ਉਹਦੇ ਤਾਂ ਫਿਰ ਡਿੱਕਾ ਲੱਗਦਾ।
ਹੂੰ ਹੂੰ
ਵਧੀਆ ਹੋਊਗਾ ਜੀ।
ਉੱਥੇ ਫਿਰ ਪਾਣੀ ਨਹੀਂ ਜਾਂਦਾ ਹੈਗਾ।
ਫਿਰ ਜਦੋਂ ਪਾਣੀ ਦੇਣਗੇ, ਛਿੱਟੇ ਦੇ ਦੇਣਗੇ ਵਿੱਚ।
ਪਾਣੀ ਜਾਂਦਾ ਉੱਧਰ?
ਹਾਂ, ਪਹਿਲਾਂ ਭਿਉਂ ਕੇ ਰੱਖ ਦੇ।
ਬਸ ਫਿਰ ਉੱਧਰ ਹੀ ਲਾ ਦੇ।
ਕਿਲੋ ਪਾ ਹਨਾ ਲੂਸਣ ਲਿਆ ਕੇ।
ਕਿੰਨੇ ਸਾਰੇ ਪੋਰੀਆਂ ਨੇ ਇਹ।
ਉਹ ਮਾੜੀ ਜੀ ਦਵਾਈ ਲਾ ਦੇ, ਨਹੀਂ ਨਾ।
ਆਹ ਰਾਮ ਜੱਕ ਆਹ ਆਹ ਨਾ, ਇਹ ਤਿੰਨ ਚਾਰੇ ਵੱਢ ਕੇ ਇਹਨਾਂ
ਕਲੋਰੋ ਦਾ।
ਆਹੋ, ਗੱਠਾਂ ਜੀਆਂ।
ਚਾਰ ਟੋਟੇ ਕੱਟ ਲਿਓ ਇਹਨਾਂ ਦੇ, ਸਾਰੇ ਇਹਨਾਂ ਦੇ ਇਹ
ਇਹ ਉਹਦੇ ਜਾਨਵਰਾਂ ਨੇ ਵੀ ਬਹੁਤ ਚੁਗੇ ਜੀ, ਆਪਾਂ
ਹਾਂ,
ਤਾਂ ਉੱਤੇ ਹੋਰ ਹੋ ਜਾਣਗੇ।
ਇੰਨਾ ਫਿਰੇ ਉਹਦੇ ਗੇੜੇ
ਇਹ ਤਾਂ ਮੈਂ ਲਾ ਦੂੰਗਾ ਗੱਠਾਂ ਜੀਆਂ ਕੱਟ ਕੇ।
ਹੂੰ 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 ਗੱਠਾਂ ਜਿਹੀਆਂ ਕੱਟ ਕੇ ਲਾ ਦੇ ਇਹਨਾਂ ਤੇ।
ਮਾਰਦੇ।
ਜੀ ਆਪਾਂ ਚੱਲੇ ਹਾਂ ਜੀ ਪੀਟੀਐਮ ਤੇ। ਅੱਗਾ ਆਪਾਂ ਨੇ ਬੰਨ ਲਈ ਕੱਪੜੇ ਵੀ ਫਿਰ। ਲੋ ਜੀ, ਆਪਾਂ ਇੱਥੇ ਪਹੁੰਚ ਗਏ ਸਕੂਲ ਪੀਟੀਐਮ ਅਟੈਂਡ ਕਰਨ। ਤੁਹਾਨੂੰ ਲੋ ਵੀ ਮਿੱਤਰੋ, ਪੀਟੀਐਮ ਤੋਂ ਆਪਾਂ ਆ ਗਏ ਸੀਗੇ। ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਉਹਦੇ ਨਾਲ ਕੀ ਹੋਊਗਾ ਜੀ, ਸਾਡੇ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਆ ਜਾਣਗੇ, ਜਿਹਨਾਂ ਨਾਲ ਤੁਸੀਂ ਸਾਡੀ ਵੀਡੀਓ ਨਾਲ ਦੀ ਨਾਲ ਦੇਖ ਸਕਦੇ ਹੋ। ਧੰਨਵਾਦ।